ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ balkaur singh ਦੇ ਵੱਲੋਂ ਕਾਂਗਰਸ ਪਾਰਟੀ ਦੀ ਸਪੋਰਟ ਕੀਤੀ ਜਾ ਰਹੀ ਹੈ ਅਤੇ ਉਹ ਸੁਖਪਾਲ ਸਿੰਘ ਖਹਿਰਾ ਦੇ ਨਾਲ ਕਾਨਫਰੰਸ ਦੇ ਵਿੱਚ ਸ਼ਾਮਲ ਵੀ ਹੋਏ ਸਨ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਡੇ ਪਰਿਵਾਰ ਦਾ ਫੈਸਲਾ ਹੈ ਕਿ ਅਸੀਂ ਕਾਂਗਰਸ ਪਾਰਟੀ ਦੇ ਨਾਲ ਖੜਾਂਗੇ। ਇਸੇ ਗੱਲ ਨੂੰ ਲੈ ਕੇ ਹੁਣ ਸਰਦਾਰ simranjeet Singh Maan ਦਾ ਇੱਕ ਵੱਡਾ ਬਿਆਨ ਆਇਆ ਹੈ, ਜਿਸ ਵਿੱਚ ਉਹਨਾਂ ਨੇ balkaur singh ਦੇ ਕਾਂਗਰਸ ਪਾਰਟੀ ਨਾਲ ਖੜਨ ਬਾਰੇ ਗੱਲਬਾਤ ਕੀਤੀ ਹੈ, ਜਿਸ ਦੀ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਤੇ ਅੱਜ ਸਰਦਾਰ balkaur singh Moosewala ਸਾਹਿਬ ਦੇ ਪਿਤਾ ਕਾਂਗਰਸ ਦੀ ਇਮਦਾਦ ਕਰਦੇ ਹੈ, ਜਿਸ ਨੇ ਸਾਡੀ ਨਸਲਕੁਸ਼ੀ ਕੀਤੀ ਹੈ, ਜਿਸ ਨੇ ਸਾਡੀ ਵੈਂਡਲਿਜ਼ਮ ਕੀਤੀ ਹੈ, ਜਿਸ ਨੇ ਸਾਡੀ ਮੈਮਰੀਸਾਈਡ ਕੀਤੀ ਹੈ, ਜਿਸ ਨੇ ਸਾਡੀ ਰਿਲੀਜੀਅਸਾਈਡ ਕੀਤੀ ਹੈ, ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦਿਨ ਸਹਿਣਾ ਪਿਆ।
ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।